ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਠੀਕ ਠਾਕ ਹੋ ਸਾਰੇ? ਦੇਖੋ ਜੀ, ਮਨਕੀਰਤ ਔਲਖ ਨੇ ਐਲਾਨ ਕਰਤਾ 5 ਕਰੋੜ ਦਾ, ਟਰੈਕਟਰਾਂ ਦਾ ਐਲਾਨ ਕਰਤਾ। ਕੁਛ ਨਹੀਂ ਦੇਣਾ ਜੀ ਇਹਨੇ, ਇਹ ਸਿਰਫ ਨੰਬਰ ਕੁੱਟਦੇ ਆ, ਹੁਣ ਇਹ ਚੱਲਦੇ ਨਹੀਂ, ਰੌਲਾ ਆਹ ਹੀ ਹੈ। ਤੇ ਕਿਹੜੇ ਟਰੈਕਟਰ, 100 ਟਰੈਕਟਰ, 10 ਟਰੈਕਟਰ ਵੀ ਨਹੀਂ ਦੇਣੇ ਇਹਨੇ, ਕਿਸੇ ਨੂੰ ਕੁਛ ਨਹੀਂ ਦੇਣਾਗਾ, ਕਿਹੜੇ ਘਰ ਪਵਾਉਣੇ ਆ, ਕੁਛ ਨਹੀਂ ਕਰਨਾ ਇਹਨੇ ਮਨਕੀਰਤ ਔਲਖ ਨੇ। ਐਵੇਂ ਬਸ ਐਲਾਨ ਹੀ ਆ ਫੋਕੇ ਇਹਨਾਂ ਦੇ, ਹੋਰ ਕੁਛ ਨਹੀਂ, ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਦੇਣਾਗਾ। ਇਹ ਬਹੁਤ ਕਮੈਂਟ ਪੜ੍ਹੇ ਮੈਂ, ਆਪਦੀਆਂ ਪੋਸਟਾਂ ਤੇ ਵੀ ਪੜ੍ਹੇ, ਆਪਦੀਆਂ ਮੈਂ ਜਿਹੜੀਆਂ ਇਹਨਾਂ ਦੀਆਂ ਫੋਟੋ ਪਾਈਆਂ, ਇਹਨਾਂ ਦੇ ਧੰਨਵਾਦ ਕੀਤੇ ਆਪਾਂ, ਜਿਹਨੇ ਵੀ ਸਹਾਇਤਾ ਕੀਤੀ ਆ ਹੜ੍ਹ ਪੀੜਤਾਂ 'ਚ, ਆਪਾਂ ਹਰੇਕ ਬੰਦੇ ਦਾ ਧੰਨਵਾਦ ਕੀਤਾ ਤੇ ਕਰਨਾ ਵੀ ਚਾਹੀਦਾ। ਹੁਣ ਗੱਲ ਉਹਨਾਂ ਦੀ ਕਰਦੇ ਆ ਜਿਹੜੇ ਵੀਰ ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਗੱਲ ਤੋਂ ਹਰੇਕ ਬੰਦੇ ਤੇ, ਹਰੇਕ ਬੰਦੇ ਤੇ ਕਮੈਂਟ ਕਰਨਾ ਉਹਨਾਂ ਨੇ। ਇਹ ਫੇਕ ਆ ਜੀ, ਇਹ ਫੇਕ ਆ। ਘੱਟੋ ਘੱਟ 8-10 ਕਮੈਂਟ ਤਾਂ ਮੈਨੂੰ ਮੇਰੀਆਂ ਪੋਸਟਾਂ ਤੇ ਆ ਗਏ, ਇਹ ਫੇਕ ਆ, ਕੁਛ ਨਹੀਂ ਕਰਨਾ ਵੀਰ ਇਹਨਾਂ ਨੇ, ਇਹ ਫੇਕ ਆ ਵੀਰ, ਨਾ ਨਾ, ਇਹ ਤਾਂ ਐਵੇਂ ਬਸ ਨਾ, ਇਹ ਚੱਲਦੇ ਨਹੀਂ ਹੁਣ, ਰੌਲਾ ਆਹ ਹੀ ਹੈ। ਤੇ ਕੁਛ ਨਹੀਂ ਕਰਨਾ ਇਹਨਾਂ ਨੇ, ਬਸ ਇਹ ਫੇਮ ਭਾਲਦੇ ਆ। ਹੁਣ ਯਾਰ ਦੇਖੋ ਤੁਸੀਂ ਮਨਕੀਰਤ ਔਲਖ ਨੂੰ, ਤੁਸੀਂ ਖੁਦ ਵੇਖ ਲਓ, ਸਾਰਾ ਪੰਜਾਬ ਵੇਖੀ ਜਾਂਦਾ। ਪਾਣੀ ਪਾਣੀ ਵਾਂਗੂ ਪੈਸਾ ਦਿੱਤਾ ਉਹਨੇ ਲੋਕਾਂ ਨੂੰ ਯਾਰ, ਜਿੰਨਾ ਦਿੱਤਾ ਵੇਖਿਆ ਆਪਾਂ। ਗੁੱਟੀਆਂ ਕਿਸੇ ਨੂੰ 50,000, ਕਿਸੇ ਨੂੰ ਲੱਖ, ਕਿਸੇ ਨੂੰ 2 ਲੱਖ, ਕਿਸੇ ਨੂੰ 1.5 ਲੱਖ, ਹੁਣ 10 ਟਰੈਕਟਰ ਵੀ ਦੇਤੇ। ਵੇਖ ਲਏ ਨਾ ਸਾਰਿਆਂ ਨੇ, ਸਾਰਿਆਂ ਨੇ ਵੇਖ ਲਏ। ਅਜੇ ਹੋਰ ਵੀ ਦੇਣੇ ਆ ਟਰੈਕਟਰ ਉਹਨੇ। ਉਹ ਸਾਰਾ ਕੁਝ ਹੌਲੀ ਹੌਲੀ ਅੱਗੇ ਆਊਗਾ। ਇਹ ਤਾਂ ਹੈ ਨਹੀਂ ਹੁਣ ਜਿਹੜੀ ਇੱਕੇ ਵਾਰੀ ਚੀਜ਼ ਹੁਣ ਕਹਿ ਤਾ ਤੇ ਬਸ ਹੁਣੇ ਹਾਜ਼ਰ ਹੀ ਕਰ ਦੇਣੀ ਆ ਉਹ। ਹੌਲੀ ਹੌਲੀ ਚੱਲੂਗਾ ਕੰਮ, ਹੌਲੀ ਹੌਲੀ ਦੇਊਗਾ ਸਾਰਾ, ਜਿਵੇਂ ਪਾਣੀ ਉਤਰੂਗਾ ਇਹ ਸਾਰਾ ਆਪਣੇ ਸਾਰਾ ਅੱਗੇ ਆਊਗਾ ਇਹ ਸਾਰਾ ਕੁਝ ਸਾਹਮਣੇ ਵੀ ਕੀ ਉਹ ਕਰਦੇ ਕੀ ਨਹੀਂ। ਜਿਹੜੇ ਹਿਸਾਬ ਨਾਲ ਉਹ ਕਰੀ ਜਾਂਦਾ ਤਾਂ ਇਸ ਹਿਸਾਬ ਨਾਲ ਤਾਂ ਲੱਗਦਾ ਉਹਨੇ ਬਹੁਤ ਕਰਤਾ ਤੇ ਬਹੁਤ ਅਜੇ ਕਰੂਗਾ ਹੋਰ। ਤੇ ਬਸ ਉਹ ਨਿੰਦਣ ਵਾਲਿਆਂ ਨੇ ਨਿੰਦੀ ਜਾਣਾ। ਪਰ ਇੱਕ ਗੱਲ ਹੈ ਦੋਸਤੋ, ਜਿਹੜਾ ਕਰਦਾ ਨਾ, ਜਿਹੜਾ ਆਪਣੇ ਲੋਕਾਂ ਨਾਲ ਖੜਦਾ, ਜਿਹੜਾ ਹੜ੍ਹ ਪੀੜਤਾਂ 'ਚ, ਹੜ੍ਹ ਪੀੜਤਾਂ ਨਾਲ ਜਿੰਨੇ ਵੀ ਕਲਾਕਾਰ ਖੜੇ ਆ, ਨਾ ਨਿੰਦੋ ਕਿਸੇ ਨੂੰ। ਸਾਰੇ ਆਪੋ ਆਪਣੀ ਥਾਂ ਬਹੁਤ ਵਧੀਆ ਕੰਮ ਕਰ ਰਹੇ ਆ ਤੇ ਐਵੇਂ ਨੈਗੇਟਿਵਿਟੀ ਨਾ ਫੈਲਾਇਆ ਕਰੋ। ਮੇਰੀ ਤਾਂ ਹੱਥ ਬੰਨ੍ਹ ਕੇ ਤੁਹਾਨੂੰ ਇਹੀ ਬੇਨਤੀ ਆ। ਬਹੁਤ ਸੋਹਣਾ ਕੰਮ ਕਰ ਰਿਹਾ ਮਨਕੀਰਤ ਔਲਖ। ਗਿੱਪੀ ਗਰੇਵਾਲ ਵੀ ਵਧੀਆ ਕੰਮ ਕਰ ਰਿਹਾ। ਗੁਲਾਬ ਸਿੱਧੂ ਬਾਈ ਬਹੁਤ ਸੋਹਣਾ ਕੰਮ ਕਰੀ ਜਾਂਦਾ ਇਹ ਵੀ। ਰੇਸ਼ਮ ਅਨਮੋਲ, ਹੀਰਾ, ਤੇ ਦੂਜਾ ਉਹ ਰਣਜੀਤ ਬਾਵਾ ਰੰਧਾਵਾ, ਗੁਰੂ ਰੰਧਾਵਾ, ਉਹਦੀ ਵੀ ਵੀਡੀਓ ਦੇਖੀ, ਉਹਨੇ ਵੀ ਘਰ ਪਵਾ ਰਿਹਾ ਉਹ। ਕਿੰਨਾ ਕੋਈ ਵੀ ਕਿੰਨਾ ਵੀ ਕੋਈ ਕਰੀ ਜਾਂਦਾ ਯਾਰ, ਸਾਰਾ ਵਧੀਆ ਹੀ ਵਧੀਆ, ਜਿੰਨਾ ਵੀ ਜਿੰਨੇ ਜੋਗਾ ਵੀ ਹੈ ਕੋਈ ਜਿੰਨਾ ਕਰੀ ਜਾਂਦਾ, ਸਭ ਕੁਝ ਵਧੀਆ। ਤੇ ਐਵੇਂ ਨਾ ਕਿਸੇ ਨੂੰ ਕਿਹਾ ਕਰੋ। ਮੈਂ ਮੁੜ ਕੇ ਮੈਂ ਉਹਨੂੰ ਬਾਈ ਨੂੰ ਫੋਨ, ਮੈਂ ਉਹਨੂੰ ਮੈਸੇਜ ਕੀਤਾ ਦੁਬਾਰਾ, ਮੈਂ ਕਿਹਾ ਬਾਈ ਆਹ ਵੇਖ ਲਾ, ਮੈਂ ਕਿਹਾ ਜਿਹੜਾ ਵੰਡੀ ਜਾਂਦਾ ਮਨਕੀਰਤ ਔਲਖ, ਉਹ ਗੁੱਡੀ ਦਾ ਐਕਸੀਡੈਂਟ ਹੋ ਗਿਆ ਕੁੜੀ ਦਾ ਵਿਚਾਰੀ ਦਾ, ਉਹਨੂੰ ਨਗਦ ਗੁੱਟੀਆਂ ਹੀ ਫੜਾਤੀਆਂ ਪੈਸਿਆਂ ਦੀਆਂ ਵੀ ਚੱਲ ਭਾਈ ਤੂੰ ਆਹ ਇਲਾਜ ਕਰਾ। ਇਹ ਹੁਣ ਛੋਟੀ ਮੋਟੀ ਗੱਲ ਹੈ? ਕਿੰਨੀਆਂ ਤਾਂ ਵੀਡੀਓ ਅਸੀਂ ਆਪ ਹੀ ਵੇਖ ਲਈਆਂ, ਆਪਦੇ ਅੱਖੀਂ ਵੇਖ ਲਈਆਂ ਯਾਰ, ਲੋਕਾਂ ਨੂੰ ਗੁੱਟੀਆਂ ਦੇਈ ਜਾਂਦਾ 50-50 ਹਜ਼ਾਰ ਦੀਆਂ, ਲੱਖ ਲੱਖ ਦੀਆਂ ਯਾਰ। ਕੋਈ ਇਹ ਛੋਟੀ ਮੋਟੀ ਗੱਲ ਆ ਯਾਰ? ਹੌਸਲਾ ਵਧਾਇਆ ਕਰੋ, ਆਪਾਂ ਹੌਸਲਾ ਵਧਾਉਣਾ ਬੰਦੇ ਦਾ ਕਿ ਨੈਗੇਟਿਵਿਟੀ ਫੈਲਾਉਣੀ ਆ? ਐ ਨਾ ਕਰਿਆ ਕਰੋ ਬਾਈ, ਸਾਰੇ ਬਹੁਤ ਵਧੀਆ ਕੰਮ ਕਰ ਰਹੇ ਆ। ਤੇ ਮੈਂ ਤਾਂ ਬਸ ਤਾਂ ਹੀ ਤੁਹਾਨੂੰ ਆ ਵੀਡੀਓ ਮੈਂ ਬਣਾ ਰਿਹਾ, ਤਾਂ ਹੀ ਕਹਿ ਰਿਹਾ, ਮੈਂ ਕਹਿਣ ਵਾਸਤੇ ਬਣਾਈ ਆ ਵੀ ਤੁਸੀਂ ਇਹ ਮਾੜੇ ਕਮੈਂਟ ਨਾ ਕਰਿਆ ਕਰੋ, ਹੌਸਲਾ ਵਧਾਇਆ ਕਰੋ ਬੰਦਿਆਂ ਦਾ। ਕਿੰਨੇ ਵਧੀਆ ਕੰਮ ਕਰੀ ਜਾਂਦੇ ਆ, ਸਾਰੇ ਕੰਮ ਵਧੀਆ ਕਰੀ ਜਾਂਦੇ ਆ। ਤੇ ਬਸ ਗਲਤ ਕੁਮੈਟ ਨਾ ਕਰਿਆ ਕਰੋ ਕਿਸੇ ਨੂੰ ਵੀ। ਚਲੋ ਜੇ ਤੁਸੀਂ ਨਹੀਂ ਹੌਸਲਾ ਵਧਾਉਣਾ, ਨਹੀਂ ਧੰਨਵਾਦ ਕਰਨਾ ਕਿਸੇ ਦਾ, ਤਾਂ ਉਹ ਵੱਖਰੀ ਗੱਲ ਆ। ਪਰ ਕਿਸੇ ਦੀਆਂ ਪੋਸਟਾਂ ਕਿਸੇ ਦੇ ਵੀ ਆ ਕੇ ਇਹ ਫੇਕ ਆ ਜੀ, ਇਹ ਫੇਮ ਭਾਲਦਾ, ਇਹ ਫਲਾਨਾ ਕਰਦਾ, ਫੇਮ ਭਾਲਣ ਨੂੰ ਯਾਰ ਉਹ ਕੋਈ ਨਵੇਂ ਉੱਠੇ ਆ? ਉਹ ਕਿਹੜੇ ਵੇਲਿਆਂ ਦੇ ਆ ਬਾਈ ਉਹ? ਫੇਮ ਉਹਨਾਂ ਨੂੰ ਕੀ ਲੋੜ ਆ? ਉਹਨਾਂ ਨੂੰ ਦੁਨੀਆ ਜਾਣਦੀ ਆ ਯਾਰ, ਉਹਨਾਂ ਨੂੰ ਫੇਮ ਦੀ ਕੀ ਲੋੜ ਆ? ਉਹਨਾਂ ਨੇ ਫੇਮ ਅਜੇ ਅੜਿਆ ਪਿਆ ਉਹਨਾਂ ਵਾਸਤੇ ਫੇਮ? ਕਿਹੜੇ ਵੇਲਿਆਂ ਦੇ ਮਸ਼ਹੂਰ ਆ ਬੰਦੇ ਉਹ, ਕਦੋਂ ਦੇ, ਕਿੰਨੇ ਵਧੀਆ। ਮੈਨੂੰ ਤਾਂ ਬਹੁਤ ਵਧੀਆ ਲੱਗੇ ਕਲਾਕਾਰਾਂ ਦਾ ਕੰਮ, ਮੈਨੂੰ ਤਾਂ ਬਹੁਤ ਵਧੀਆ ਲੱਗਿਆ ਦੋਸਤੋ। ਬਾਕੀ ਮੈਨੂੰ ਕਿਸੇ ਦਾ ਤਾਂ ਪਤਾ ਨਹੀਂ, ਪਰ ਮੈਂ ਤਾਂ ਦਿਲੋਂ ਧੰਨਵਾਦ ਕਰਦਾ ਸਾਰੇ ਸਾਰੇ ਕਲਾਕਾਰਾਂ ਦਾ, ਬਹੁਤ ਵਧੀਆ ਕੰਮ ਕੀਤਾ। ਕੁਲਦੀਪ ਸਿੰਘ ਧਾਲੀਵਾਲ ਨੇ ਬਹੁਤ ਵਧੀਆ ਕੰਮ ਕੀਤਾ, ਕੋਈ ਸ਼ੱਕ ਨਹੀਂ ਇਹਦੇ 'ਚ, ਵਧੀਆ ਕੰਮ ਕੀਤਾ। ਮੰਤਰੀ ਹੈ ਕੁਲਦੀਪ ਸਿੰਘ ਧਾਲੀਵਾਲ, ਵਧੀਆ ਕੰਮ ਕੀਤਾ ਉਹਨੇ। ਹਾਂ ਠੀਕ ਹੈ, ਹੈਗੇ ਆ 90 92, ਪਰ ਨਹੀਂ, ਲਾਲਜੀਤ ਭੁੱਲਰ ਆ, ਉਹਨੇ ਵੀ ਵਧੀਆ ਕੰਮ ਕੀਤਾ। ਕੁਛ ਹੀ ਹੈ, ਪੰਜ ਚਾਰ ਹੀ ਆ ਬਸ, ਬਾਕੀ ਸਾਰੇ ਤਾਂ ਚਲੋ ਹੁਣ ਬਾਹਲਾ ਆਪਾਂ ਸਿਆਸਤ ਤੇ ਤਾਂ ਕੀ ਆਪਾਂ ਬੋਲਣਾ ਹੀ ਨਹੀਂ। ਮੈਂ ਤਾਂ ਇਹੀ ਕਹਿਣਾ ਬਸ ਨਾ ਨੈਗੇਟਿਵਿਟੀ ਨਾ ਫੈਲਾਇਆ ਕਰੋ ਕੋਈ, ਬਹੁਤ ਵਧੀਆ ਕੰਮ ਕਰ ਰਹੇ ਆ ਸਾਰੇ, ਬਸ ਹੌਸਲਾ ਅਫਜ਼ਾਈ ਕਰਿਆ ਕਰੋ ਹਰੇਕ ਦੀ ਯਾਰ, ਤੇ ਧੰਨਵਾਦ ਕਰਦਿਆ ਕਰੋ, ਕੀ ਜਾਂਦਾ ਆਪਣਾ ਯਾਰ, ਇੰਨੇ ਨਾਲ ਹੌਸਲਾ ਮਿਲਦਾ ਬੰਦੇ ਨੂੰ। ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।